ਆਪਣੇ ਜਿੰਨੇ ਵੀ ਸਿੱਖ ਨੇ, ਭਾਵੇਂ ਅ, ਕਿਸੇ ਵੀ ਸੂਬੇ 'ਚ ਵਸਦੇ ਨੇ, ਪੰਜਾਬ 'ਚ ਵਸਦੇ ਨੇ, ਭਾਰਤੀ ਕਬਜ਼ੇ ਵਾਲੇ ਪੰਜਾਬ 'ਚ ਵਸਦੇ ਨੇ ਜਾਂ ਅ, ਦੂਜੀਆਂ ਸਟੇਟਾਂ 'ਚ ਵਸਦੇ ਨੇ, ਉਹਨਾਂ ਨੂੰ ਜੇ ਉਹ ਅਮਰੀਕਾ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਨੂੰ ਇੱਕ ਗੱਲ ਪੱਕੀ ਬਣਾਉਣੀ ਪਊਗੀ ਆਪਣੇ ਮਨ ਨੂੰ। ਅ, ਜਿਹੜੇ ਪ੍ਰੋ ਇੰਡੀਅਨ ਨੇ, ਤਿਰੰਗੇ ਵਾਲੇ ਨੇ ਜਾਂ ਉਹ ਰਾਸ਼ਟਰਵਾਦੀ ਨੇ ਸਿੱਖ, ਉਹਨਾਂ ਉਹ ਇੱਕ ਵਾਰ ਪੱਥਰ ਰੱਖ ਲਓ ਦਿਲ ਤੇ, ਤੁਹਾਨੂੰ ਕਹਿਣਾ ਪੈਣਾ ਹੁਣ ਵੀ ਅਸੀਂ ਇੰਡੀਅਨ ਨਹੀਂ ਹੈਗੇ। ਫਸ ਗਏ ਤੁਸੀਂ ਵੀ ਮਿੱਤਰੋ ਹੁਣ, ਤੇ ਕਹਿਣਾ ਪੈਣਾ ਤੁਹਾਨੂੰ ਵੀ ਅਸੀਂ ਇੰਡੀਅਨ ਨਹੀਂ ਹੈਗੇ। ਜੇ ਇੰਡੀਅਨ ਕਹੋਗੇ ਤਾਂ ਜੁੱਤੀਆਂ ਵੱਜਣਗੀਆਂ ਇੱਥੇ। ਅ, ਜਿਹੜੇ ਅਮਰੀਕੀ ਨੇ, ਉਹਨਾਂ ਨੇ ਉਹ ਨਫ਼ਰਤ ਕਰਨ ਲੱਗ ਪਏ ਨੇ ਇੰਡੀਆ ਨੂੰ ਹੁਣ। ਐਦਾਂ ਦੀਆਂ ਕਰਤੂਤਾਂ ਦੇਖ ਲਓ ਉਹਨਾਂ ਨੇ। ਨਸ਼ਾ ਸਭ ਤੋਂ ਮਾੜੀ ਚੀਜ਼ ਆ ਤੇ ਨਸ਼ੇ ਦੇ ਨਾਲ ਜਿਹੜਾ ਕਤਲ ਕਰਨਾ, ਮਨੁੱਖਤਾ ਖਤਮ ਹੋ ਜਾਂਦੀ ਹੈ, ਨਸਲਕੁਸ਼ੀ ਹੁੰਦੀ ਹੈ, ਅੱਗੇ ਪੀੜ੍ਹੀ ਬੰਦ ਹੋ ਜਾਂਦੀ ਹੈ ਬੰਦੇ ਦੀ, ਬੰਦੇ ਬੰਦੇ ਦੇ ਖਾਨਦਾਨ ਦੇ ਖਾਨਦਾਨ ਤਬਾਹ ਹੋ ਜਾਂਦੇ ਨੇ। ਉਹ ਕੰਮ ਕਰਨ ਲੱਗੇ ਨੇ ਤੇ ਉਹਦੇ ਤੋਂ ਜਿਹੜਾ ਪੈਸਾ ਉਹ ਸਿੱਖਾਂ ਦੇ ਖਿਲਾਫ ਇਹਨਾਂ ਨੇ ਵਰਤਿਆ, ਉਹ ਜਿਹੜੇ ਪੈਸੇ ਕੋਈ ਚੋਰੀ ਦਾ, ਕੋਈ ਕਿਵੇਂ, ਕੋਈ ਕੋਈ ਚਲੋ ਮਿਹਨਤ ਮੁਸ਼ੱਕਤ ਵੀ ਕਰਦਾ ਹੋਊਗਾ, ਕਈ ਵਾਰੀ ਕੋਈ ਆ ਭੀਖ ਵੀ ਮੰਗਦੇ ਨੇ ਲੋਕ, ਉਹ ਕਰਕੇ ਫਿਰ ਉਹ ਨਸ਼ਾ ਖਰੀਦਦੇ ਨੇ ਤੇ ਉਹ ਪੈਸੇ ਨਾਲ ਇਹਨਾਂ ਨੇ ਸਿੱਖਾਂ ਦੇ ਖਿਲਾਫ ਪ੍ਰਚਾਰ ਕੀਤਾ ਤੇ ਉਹਨੇ ਤਾਂ ਰੇਤ ਦੇ ਮਹਿਲ ਨੇ ਡਿੱਗਣਾ ਹੀ ਡਿੱਗਣਾ ਸੀ। ਉਹਨੇ ਤਾਂ ਉਹਨੇ ਤਾਂ ਇਹਨਾਂ ਦੇ ਬਲਕਿ ਕਬਰ 'ਚ ਕਿੱਲ ਠੋਕਤਾ ਉਹ ਪੈਸੇ ਨੇ। ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਵੀ ਇਹ ਹੋਰ ਜ਼ਿਆਦਾ ਜਿਹੜਾ ਹੈ ਮਸਲਾ ਵੱਡਾ ਹੋਊਗਾ, ਛੋਟੀ ਗੱਲ ਨਹੀਂ ਹੈਗੀ। ਜੇ ਕੌਮਾਂਤਰੀ ਪੱਧਰ ਦੇ ਉੱਤੇ ਅਮਰੀਕਾ ਦੇ ਦਬਾਅ ਕਾਰਨ ਇੰਡੀਆ ਨੇ ਜੇ ਇੱਕ ਬਿਲੀਅਨ ਡਾਲਰ ਦਾ ਨਸ਼ਾ ਫੜ ਵੀ ਲਿਆ, ਤਾਂ ਇੰਡੀਆ ਦਾ ਪੂਰਾ ਨਸ਼ੇ ਦੀ ਫੈਕਟਰੀ ਬਣਿਆ ਹੋਇਆ ਹੁਣ। ਜਿਹੜੇ ਕੋਲੰਬੀਆ ਤੇ ਮੈਕਸੀਕੋ ਵਰਗੇ ਮੁਲਕਾਂ ਦੇ ਵਿੱਚ ਨਸ਼ਾ ਬਣਦਾ ਜਾਂ ਤਿਆਰ ਕੀਤਾ ਜਾਂਦਾ, ਉਹ ਉੱਥੋਂ ਦਾ ਮਾਫੀਆ ਹੁੰਦਾ ਜਿਹੜਾ ਤਿਆਰ ਕਰਦਾ ਤੇ ਉਹਨਾਂ ਵੱਲੋਂ ਅਮਰੀਕਾ ਦੇ ਵਿੱਚ ਨਸ਼ਾ ਭੇਜਿਆ ਜਾਂਦਾ। ਤੇ ਇੱਥੇ ਤਾਂ ਇੰਡੀਆ ਦੀ ਜਿਹੜੀ ਡੀਪ ਸਟੇਟ ਹੈ, ਉਹਦੇ ਵੱਲੋਂ ਤਿਆਰ ਕੀਤਾ ਜਾ ਰਿਹਾ ਨਾ ਸਿੱਧੇ ਤੌਰ ਦੇ ਉੱਤੇ। ਅਡਾਨੀ ਦੀ ਜਿਹੜੀ ਪੋਰਟ ਆ, ਉੱਥੋਂ ਸਪਲਾਈ ਹੁੰਦਾ ਸਾਰਾ ਨਸ਼ਾ। ਅੱਗੇ ਤਾਂ ਅਸੀਂ ਦੇਖਦੇ ਸੀ ਪੰਜਾਬ ਦੇ ਵਿੱਚ ਜਾਂ ਹੋਰ ਛੋਟੇ-ਮੋਟੇ ਮੁਲਕਾਂ ਦੇ ਵਿੱਚ ਕਿਤੇ ਭੇਜਦੇ ਹੋਣਗੇ। ਹੁਣ ਕੌਮਾਂਤਰੀ ਪੱਧਰ ਦੇ ਉੱਤੇ ਸਿੱਧਾ ਉਹਨਾਂ ਨੇ ਅਮਰੀਕਾ ਨੂੰ ਹੱਥ ਪਾ ਲਿਆ ਤੇ ਇਸ ਨੂੰ ਇੱਕ ਵੈਪਨ ਦੇ ਤੌਰ ਦੇ ਉੱਤੇ ਵਰਤਿਆ ਜਾ ਰਿਹਾ। ਅਸੀਂ ਦੇਖਦੇ ਹਾਂ ਕਿ ਜਿਹੜੀਆਂ ਨਸ਼ੇ ਦੀਆਂ ਹੁਣ ਘਟਨਾਵਾਂ ਜਾਂ ਜਿਹੜੀ ਹੁਣ ਇੰਡਾਈਟਮੈਂਟ ਹੋਈ ਆ ਭਾਵੇਸ਼ ਲਾਠੀਆ ਦੇ ਖਿਲਾਫ, ਗੁਜਰਾਤੀ ਕੰਪਨੀ ਦਾ ਜਿਹੜਾ ਮਾਲਕ ਆ ਤੇ ਸੀਈਓ ਆ, ਇਹ ਤਾਂ ਹੁਣ ਛੇ ਜਨਵਰੀ ਨੂੰ ਹੋਈ ਆ, ਪਰ ਇਸ ਦੇ ਉੱਤੇ ਅੱਖ ਬੜੇ ਚਿਰਾਂ ਤੋਂ ਰੱਖੀ ਹੋਈ ਸੀ। ਤੇ ਅਕਤੂਬਰ ਦੇ ਵਿੱਚ ਪੰਦਰਾਂ ਅਕਤੂਬਰ, ਦੋ ਅਕਤੂਬਰ, ਪੰਦਰਾਂ ਅਕਤੂਬਰ ਦੇ ਦਰਮਿਆਨ ਜਿਹੜੀਆਂ ਖੇਪਾਂ ਉਸਨੇ ਸਪਲਾਈ ਕੀਤੀਆਂ, ਇਹਦੇ ਬਾਰੇ ਤਾਂ ਪਹਿਲਾਂ ਤੋਂ ਕਾਫੀ ਦੇਰ ਪਹਿਲਾਂ ਤੋਂ ਪਤਾ ਸੀ, ਪਰ ਹੁਣ ਇੰਡਾਈਟਮੈਂਟ ਹੁਣ ਹੋਈ ਹੈ, ਗ੍ਰਿਫਤਾਰੀ ਹੁਣ ਹੋਈ ਹੈ। ਸੋ ਸਾਡੇ ਸਮਝ ਦੇ ਵਿੱਚ ਇਹ ਆਉਂਦਾ ਕਿ ਹੋਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ਾ ਜਾਂ ਨਸ਼ੇ ਦੀ ਤਸਕਰੀ ਹੈ ਕੌਮਾਂਤਰੀ ਪੱਧਰ ਦੇ ਉੱਤੇ, ਖਾਸ ਕਰਕੇ ਅਮਰੀਕਾ ਦੇ ਉੱਤੇ ਇੱਕ ਹਥਿਆਰ ਦੇ ਤੌਰ ਤੇ ਉੱਤੇ ਵਰਤੇ ਜਾਣ ਵਾਲੀ ਹੈ ਜਿਹੜੀ ਗੱਲ, ਉਹ ਵੀ ਸਾਡੇ ਸਾਹਮਣੇ ਆਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਅਸੀਂ ਇਸ ਸੰਬੰਧ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਨਜ਼ਰ ਬਣਾ ਕੇ ਰੱਖਾਂਗੇ।